ਈਦ ਉਲ ਫਿਤਰ ਦੇ ਇਸ ਪਵਿੱਤਰ ਮੌਕੇ ਤੇ ਮੈਂ ਦੁਨੀਆ ਭਰ ਦੇ ਸਾਰੇ ਮੁਸਲਮਾਨ ਵੀਰਾਂ ਨੂੰ ਦਿਲ ਦੀਆਂ ਡੂੰਘਾਈਆਂ ਤੋਂ ਮੁਬਾਰਕਬਾਦ ਪੇਸ਼ ਕਰਦਾ ਹਾਂ। ਈਦ ਉਲ ਫਿਤਰ ਦਾ ਤਿਉਹਾਰ ਰਮਜ਼ਾਨ ਮੁਬਾਰਕ ਦੀ ਤਕਮੀਲ ਤੋਂ ਬਾਅਦ ਮਨਾਇਆ ਜਾਂਦਾ ਹੈ ਤੇ ਬੜਾ ਖੁਸ਼ੀਆਂ ਭਰਿਆ ਦਿਹਾੜਾ ਹੈ। ਇਸ ਮੌਕੇ ਤੇ ਜਿੱਥੇ ਅਸੀਂ ਸਾਰੇ ਰਲ ਮਿਲ ਕੇ ਖੁਸ਼ੀਆਂ ਮਨਾਉਂਦੇ ਹਾਂ ਔਰ ਇਹ ਸ਼ਹਿਰ ਜਿਹੜਾ ਹੈ ਗੁਲਦਸਤਾ ਹੈ, ਇਹ ਸ਼ਹਿਰ ਦੇ ਸਾਰੇ ਹਿੰਦੂ ਭਰਾ, ਸਿੱਖ ਭਰਾ, ਮੁਸਲਿਮ ਭਰਾ, ਦਲਿਤ ਭਰਾ, ਈਸਾਈ ਭਰਾ ਸਾਰੇ ਰਲ ਮਿਲ ਕੇ ਆਪਸੀ ਜਿਹੜੇ ਤਿਉਹਾਰ ਨੇ ਉਹਨਾਂ ਨੂੰ ਮਨਾਉਂਦੇ ਹਨ। ਔਰ ਮਾਲੇਰਕੋਟਲਾ ਅਮਨ ਔਰ ਸ਼ਾਂਤੀ ਔਰ ਆਪਸੀ ਭਾਈਚਾਰੇ ਦਾ ਪ੍ਰਤੀਕ ਹੈ। ਮਲੇਰਕੋਟਲੇ ਦੀ ਇਹ ਆਪਸੀ ਭਾਈਚਾਰੇ ਦੀ ਔਰ ਅਮਨ ਔਰ ਸ਼ਾਂਤੀ ਦੀ ਜਿਹੜੀ ਫਿਜ਼ਾ ਹੈ, ਇਸ ਦਾ ਮੈਸੇਜ ਜਿਹੜਾ ਪੂਰੇ ਮੁਲਕ ਦੇ ਵਿੱਚ ਜਾਂਦਾ ਹੈ। ਅੱਜ ਈਦ ਦੇ ਸ਼ੁਭ ਦਿਹਾੜੇ ਤੇ ਜਿੱਥੇ ਅਸੀਂ ਈਦ ਉਲ ਫਿਤਰ ਦੀਆਂ ਖੁਸ਼ੀਆਂ ਮਨਾ ਰਹੇ ਹਾਂ, ਉਸ ਦੇ ਨਾਲ ਨਾਲ ਫਲਸਤੀਨ ਦੇ ਸਾਡੇ ਉਹਨਾਂ ਭਰਾਵਾਂ ਦੇ ਨਾਲ ਅਸੀਂ ਯਕਜਹਿਤੀ ਦਾ ਐਲਾਨ ਕਰਦੇ ਹਾਂ, ਇਜ਼ਹਾਰ ਕਰਦੇ ਹਾਂ, ਜਿਨ੍ਹਾਂ ਨੂੰ ਜ਼ੁਲਮ ਸਿਤਮ ਦਾ ਨਿਸ਼ਾਨਾ ਬਣਾਇਆ ਗਿਆ ਹੈ, ਜਿਨ੍ਹਾਂ ਤੇ ਅਤਿਆਚਾਰਾਂ ਦੀ ਹਨੇਰੀ ਢਾਈ ਜਾ ਰਹੀ ਹੈ। ਅੱਜ ਫਲਸਤੀਨ ਦੇ ਅੰਦਰ ਸਾਡੇ ਭਰਾਵਾਂ ਦਾ ਕਤਲੇਆਮ ਕੀਤਾ ਜਾ ਰਿਹਾ ਹੈ ਇਸ ਲਈ ਇਸਰਾਈਲ ਵੱਲੋਂ। ਅਸੀਂ ਇਸਰਾਈਲ ਦੇ ਇਸ ਘਿਨਾਉਣੇ ਜੁਰਮ ਦੀ ਅਸੀਂ ਕੜੀ ਨਿੰਦਾ ਕਰਦੇ ਹਾਂ, ਕੰਡੈਮ ਕਰਦੇ ਹਾਂ। ਔਰ ਅੱਜ ਸਾਡੇ ਦਰਮਿਆਨ ਉਹਨਾਂ ਲਈ ਅਸੀਂ ਦੁਆ ਵੀ ਕਰਦੇ ਹਾਂ ਕਿ ਅੱਲਾਹ ਤਾਲਾ ਉਹਨਾਂ ਨੂੰ ਇਸਤਕਾਮਤ ਬਖਸ਼ੇ ਔਰ ਉਹਨਾਂ ਦੇ ਨਾਲ ਅਸੀਂ ਹਰ ਤਰ੍ਹਾਂ ਦੀ ਹਮਦਰਦੀ ਦਾ ਇਜ਼ਹਾਰ ਕਰਦੇ ਹਾਂ। ਅੱਜ ਈਦ ਉਲ ਫਿਤਰ ਦੇ ਇਸ ਪਵਿੱਤਰ ਦਿਹਾੜੇ ਤੇ ਸਾਡੇ ਦਰਮਿਆਨ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਸਾਹਿਬ ਤੇ ਮਾਤਾ ਜੀ ਖਾਸ ਤੌਰ ਤੇ ਈਦ ਉਲ ਫਿਤਰ ਦੀਆਂ ਵਧਾਈਆਂ ਦੇਣ ਲਈ ਇੱਥੇ ਪਹੁੰਚੇ ਹਨ, ਤਸ਼ਰੀਫ ਲਿਆਏ ਹਨ। ਅਸੀਂ ਉਹਨਾਂ ਨੂੰ welcome ਕਰਦੇ ਹਾਂ, ਜੀ ਆਇਆਂ ਆਖਦੇ ਹਾਂ, ਖੁਸ਼ ਆਮਦੀਦ ਕਹਿੰਦੇ ਹਾਂ। ਉਹਨਾਂ ਦੇ ਨਾਲ ਸਾਡੇ ਨੌਜਵਾਨ ਦਿਲਾਂ ਦੀ ਧੜਕਣ, ਪੰਜਾਬ ਦੇ ਖੇਡ ਮੰਤਰੀ ਔਰ ਲੋਕ ਸਭਾ ਹਲਕਾ ਸੰਗਰੂਰ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਸਰਦਾਰ ਗੁਰਮੀਤ ਸਿੰਘ ਮੀਤ ਹੇਅਰ ਜੀ ਵੀ ਤੁਹਾਨੂੰ ਈਦ ਦੀਆਂ ਵਧਾਈਆਂ ਦੇਣ ਲਈ ਇੱਥੇ ਪਹੁੰਚੇ ਨੇ। ਹੁਣ ਮੈਂ ਜ਼ਿਆਦਾ ਕੁਝ ਨਾ ਕਹਿੰਦਾ ਹੋਇਆ ਬੇਨਤੀ ਕਰਦਾ ਹਾਂ ਸਰਦਾਰ ਗੁਰਮੀਤ ਸਿੰਘ ਮੀਤ ਹੇਅਰ ਜੀ ਨੂੰ ਕਿ ਉਹ ਆਪਣੇ ਖਿਆਲਾਤ ਤੁਹਾਡੇ ਨਾਲ ਸਾਂਝੇ ਕਰਨ।
ਧੰਨਵਾਦ ਜੀ। ਅੱਜ ਮੁਸਲਮਾਨ ਭਾਈਚਾਰੇ ਲਈ ਬਹੁਤ ਵੱਡਾ ਦਿਨ ਹੈ। ਮੇਰੇ ਬਚਪਨ ਤੋਂ ਬਹੁਤ ਦੋਸਤ ਨੇ ਮੁਸਲਮਾਨ, ਤੇ ਹਮੇਸ਼ਾ ਉਹਨਾਂ ਨੂੰ ਈਦ ਦੀ ਮੁਬਾਰਕਬਾਦ, ਵਧਾਈ ਦਿੰਦਾ ਰਿਹਾ। ਤੇ ਮੈਨੂੰ ਅੱਜ ਬੜੀ ਖੁਸ਼ੀ ਹੈ ਤੇ ਬੜਾ ਮਾਣ ਹੈ ਕਿ ਅੱਜ ਮੈਂ ਮਲੇਰਕੋਟਲੇ ਦੀ ਧਰਤੀ ਤੇ ਖੜ੍ਹ ਕੇ ਤੁਹਾਨੂੰ ਹਜ਼ਾਰਾਂ ਲੱਖਾਂ ਮੁਸਲਮਾਨ ਭਰਾਵਾਂ ਨੂੰ ਮੁਬਾਰਕਬਾਦ ਦੇ ਰਿਹਾ, ਤੁਹਾਨੂੰ ਵੀ ਤੇ ਪੂਰੀ ਦੁਨੀਆ 'ਚ ਵਸਦੇ ਮੁਸਲਮਾਨ ਭਾਈਚਾਰੇ ਨੂੰ ਅੱਜ ਦੇ ਦਿਨ ਦੀ ਬਹੁਤ ਵਧਾਈ, ਬਹੁਤ ਮੁਬਾਰਕਬਾਦ ਹੋਵੇ, ਕਿਉਂਕਿ ਇਸ ਦਿਨ ਦੀ ਬੜੀ ਅਹਿਮੀਅਤ ਹੈ। ਮਿੱਠੀ ਈਦ ਇਹਨੂੰ ਕਿਹਾ ਜਾਂਦਾ ਹੈ ਤੇ ਬੜੀ ਬੇਸਬਰੀ ਨਾਲ ਪੂਰੀ ਦੁਨੀਆ 'ਚ ਜਿਹੜਾ ਭਾਈਚਾਰਾ ਇਸ ਦਿਨ ਦੀ ਜਿਹੜੀ ਉਡੀਕ ਕਰਦਾ ਹੈ, ਕਿਉਂਕਿ 30 ਰੋਜ਼ੇ ਜਿਹੜਾ ਬਹੁਤ ਲੰਬਾ ਟਾਈਮ ਹੈ, ਰੱਖਣ ਤੋਂ ਬਾਅਦ ਇਹ ਦਿਨ ਆਉਂਦਾ ਹੈ ਤੇ ਉਹਨਾਂ ਦਿਨਾਂ ਦੇ ਵਿੱਚ ਬੜੀ ਇੰਪੋਰਟੈਂਸ ਹੈ ਸਾਨੂੰ, ਜਿਹੜਾ ਗਰੀਬ ਹੈ, ਜਿਹੜਾ ਭੁੱਖਾ ਹੈ, ਉਹਦੀ ਭੁੱਖ ਦਾ ਅਹਿਸਾਸ ਹੁੰਦਾ ਹੈ। ਇਸੇ ਕਰਕੇ ਇਸ ਤਿਉਹਾਰ ਨੂੰ ਕਿਹਾ ਜਾਂਦਾ ਹੈ ਕਿ ਬੇਸਹਾਰਾਂ ਦਾ, ਕਮਜ਼ੋਰਾਂ ਦੀ ਮਦਦ ਕਰਨ ਤੇ ਜਿਹੜਾ ਇਹ ਤਿਉਹਾਰ ਜਿਹੜਾ ਉਹ ਪ੍ਰਤੀਕ ਹੈ। ਤੇ ਪਿਛਲੇ ਦਿਨੀਂ ਮੈਂ ਮਲੇਰਕੋਟਲੇ ਦੀ ਧਰਤੀ ਤੇ ਐਮਐਲਏ ਸਾਹਿਬ ਨੇ ਮੈਨੂੰ ਰੋਜ਼ਾ ਅਫਤਾਰੀ ਦੇ ਪ੍ਰੋਗਰਾਮ ਤੇ ਬੁਲਾਇਆ ਤੇ ਮੈਨੂੰ ਭਰਾਵੋ ਬੜੀ ਖੁਸ਼ੀ ਹੈ ਕਿ ਸਾਡੇ ਗੁਰੂਆਂ ਪੀਰਾਂ ਤੋਂ ਚੱਲਿਆ ਹੋਇਆ, ਕਿਉਂਕਿ ਇਹ ਪੀਰਾਂ ਪੈਗੰਬਰਾਂ ਦੀ ਧਰਤੀ ਹੈ ਪੰਜਾਬ, ਉਹ ਜਿਹੜੀ ਸਾਂਝੀਵਾਲਤਾ ਦਾ ਜਿਹੜਾ ਅੱਜ ਵੀ ਇੱਥੇ ਦੇਖਣ ਨੂੰ ਮਿਲਦਾ। ਮੈਂ ਉਸ ਦਿਨ ਆਇਆ ਤਾਂ ਉੱਥੇ ਪੰਡਿਤ ਜੀ ਵੀ ਪਹੁੰਚੇ ਹੋਏ ਸੀ, ਈਸਾਈ ਵੀ ਪਹੁੰਚੇ ਹੋਏ ਸੀ, ਗ੍ਰੰਥੀ ਸਿੰਘ ਵੀ ਪਹੁੰਚੇ ਹੋਏ ਸੀ, ਦਲਿਤ ਭਾਈਚਾਰੇ ਦੇ ਲੋਕ ਵੀ ਪਹੁੰਚੇ ਹੋਏ ਸੀ। ਸੋ ਇੱਥੋਂ ਪਤਾ ਲੱਗਦਾ ਹੈ ਕਿ ਜਿੱਦਾਂ ਦਾ ਸੁਪਨਾ ਸਾਡੇ ਦੇਸ਼ ਨੂੰ ਆਜ਼ਾਦ ਕਰਵਾਉਣ ਲਈ ਸਾਡੇ ਆਜ਼ਾਦੀ ਘੁਲਾਟੀਆਂ ਨੇ ਦੇਖਿਆ ਸੀ, ਉਦਾਂ ਦਾ ਮਲੇਰਕੋਟਲਾ ਅੱਜ ਵੀ ਸਾਡੇ ਪੰਜਾਬ ਦੇ ਵਿੱਚ ਵਸ ਰਿਹਾ ਹੈ। ਕਿਉਂਕਿ ਦੇਸ਼ ਨੂੰ ਆਜ਼ਾਦ ਕਰਵਾਉਣ ਦੇ ਲਈ ਜਿੱਥੇ ਭਗਤ ਸਿੰਘ ਨੇ ਕੁਰਬਾਨੀ ਦਿੱਤੀ, ਜਿੱਥੇ ਰਾਜਗੁਰੂ ਨੇ ਕੁਰਬਾਨੀ ਦਿੱਤੀ, ਜਿੱਥੇ ਲਾਲਾ ਲਾਜਪਤ ਰਾਏ ਨੇ ਕੁਰਬਾਨੀ ਦਿੱਤੀ, ਉੱਥੇ ਇਸ਼ਫਾਕ ਉੱਲਾ ਨੇ ਵੀ ਕੁਰਬਾਨੀ ਦਿੱਤੀ। ਤੇ ਜਿਹਨੂੰ ਔਪਚਾਰਿਕ ਤੌਰ ਤੇ ਚਾਹੇ ਨਹੀਂ, ਰਾਸ਼ਟਰੀ ਗੀਤ ਕਿਹਾ ਜਾਂਦਾ ਹੈ, "सारे जहां से अच्छा हिंदुस्तां हमारा, हम बुलबुलें हैं इसकी, यह गुलिस्तां हमारा।" ਇਹ ਮੁਹੰਮਦ ਇਕਬਾਲ ਨੇ ਲਿਖਿਆ ਹੈ।
ਹਾਂਜੀ ਸਰ।
ਨਵਜੋਤ ਸਿੰਘ ਮੰਡੇਰ ਜਰਗ, ਚੇਅਰਮੈਨ ਪੰਜਾਬ ਜੈਤੋ ਲਿਮਟਿਡ।
ਇੰਚਾਰਜ ਲੋਕ ਸਭਾ ਫਤਿਹਗੜ੍ਹ ਸਾਹਿਬ। ਅੱਜ ਖੁਸ਼ੀਆਂ ਤੇ ਖੇੜਿਆਂ ਦਾ ਜਿਹੜਾ ਤਿਉਹਾਰ ਆ ਈਦ ਦਾ, ਉਸ ਦੀਆਂ ਦੇਸ਼ ਵਿਦੇਸ਼ ਵਿੱਚ ਵਸਦੇ ਸਾਰੇ ਮੇਰੇ ਮੁਸਲਿਮ ਭਰਾਵਾਂ ਨੂੰ ਲੱਖ ਲੱਖ ਵਧਾਈਆਂ ਦਿੰਦਾ। ਤੇ ਜਿਹੜਾ ਸਾਡਾ ਦੇਸ਼ ਭਾਰਤ ਆ, ਇੱਥੇ ਇਸੇ ਤਰ੍ਹਾਂ ਇੱਕ ਗੁਲਦਸਤੇ ਦੀ ਤਰ੍ਹਾਂ ਜਿਹੜੇ ਸਾਰੇ ਭਾਈਚਾਰੇ ਦੇ ਲੋਕ ਨੇ, ਮਿਲ ਕੇ ਰਹਿੰਦੇ ਨੇ, ਇਸੇ ਤਰ੍ਹਾਂ ਇਸ ਦੇਸ਼ ਦੇ ਵਿੱਚ ਖੁਸ਼ੀਆਂ ਖੇੜੇ ਲੈ ਕੇ ਆਉਣ। ਔਰ ਪੰਜਾਬ ਖਾਸ ਤੌਰ ਤੇ ਮਾਨਯੋਗ ਭਗਵੰਤ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਜਿਸ ਤਰ੍ਹਾਂ ਬੁਲੰਦੀਆਂ ਨੂੰ ਛੂਹ ਰਿਹਾ, ਉਮੀਦ ਕਰਦੇ ਹਾਂ ਵੀ ਇਸੇ ਤਰ੍ਹਾਂ ਭਾਈਚਾਰਕ ਏਕਤਾ ਕਾਇਮ ਰੱਖਦਿਆਂ ਹੋਇਆਂ, ਸਾਰੇ ਵਰਗਾਂ, ਸਾਰੇ ਧਰਮਾਂ ਦਾ ਮਾਣ ਸਤਿਕਾਰ ਬਹਾਲ ਕਰਦਿਆਂ ਹੋਇਆਂ ਇਹ ਸਰਕਾਰ ਦਿਨ ਦੁੱਗਣੀ ਰਾਤ ਚੌਗੁਣੀ ਲੋਕਾਂ ਦੀ ਬਿਹਤਰੀ ਲਈ ਕੰਮ ਕਰਦੀ ਰਹੇ।
ਹਾਂਜੀ ਪ੍ਰਧਾਨ ਜੀ, ਅੱਜ ਈਦ ਦਾ ਤਿਉਹਾਰ ਮਨਾਇਆ ਜਾਂਦਾ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਲੋਕਾਂ ਨੂੰ?
ਅੱਜ ਈਦ ਦਾ ਤਿਉਹਾਰ ਬੜਾ ਖੁਸ਼ੀਆਂ ਭਰਾ ਤਿਉਹਾਰ ਹੈ, ਰਲ ਮਿਲ ਕੇ ਮਨਾਇਆ ਜਾਂਦਾ ਹੈ। ਮੈਂ ਸਾਰੇ ਦੇਸ਼ ਵਾਸੀਆਂ ਨੂੰ, ਮਲੇਰਕੋਟਲਾ ਵਾਸੀਆਂ ਨੂੰ ਈਦ ਦੀਆਂ ਬਹੁਤ ਬਹੁਤ ਮੁਬਾਰਕਾਂ ਦਿੰਦਾ।
ਹਾਂਜੀ, ਈਦ ਦੇ ਤਿਉਹਾਰ ਬਾਰੇ ਕੁਝ ਦੱਸੋ ਅੱਜ।
ਈਦ ਦਾ ਜੋ ਤਿਉਹਾਰ ਹੈ, ਅਮਨ ਸ਼ਾਂਤੀ ਦਾ ਤਿਉਹਾਰ ਹੈ। 30 ਰੋਜ਼ੇ ਰੱਖ ਕੇ ਉਸ ਤੋਂ ਬਾਅਦ ਈਦ ਮਨਾਈ ਜਾਂਦੀ ਹੈ। ਪੂਰੇ ਦੁਨੀਆ ਦੇ ਵਿੱਚ ਈਦ ਮਨਾਈ ਜਾਂਦੀ ਹੈ ਔਰ ਅੱਜ ਈਦ ਦੀਆਂ ਪੂਰੀ ਦੁਨੀਆ ਨੂੰ, ਮਲੇਰਕੋਟਲਾ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਅਸੀਂ ਈਦ ਦੀਆਂ ਬਹੁਤ ਬਹੁਤ ਮੁਬਾਰਕਾਂ ਦਿੰਦੇ ਹਾਂ ਔਰ ਅਮਨ ਸ਼ਾਂਤੀ ਦੇ ਨਾਲ ਜਿਹੜੇ ਰੋਜ਼ੇ ਨਿਕਲੇ ਨੇ, ਉਹਦੇ ਵਾਸਤੇ ਵੀ ਅੱਲਾਹ ਦਾ ਸ਼ੁਕਰ ਹੈ।
ਹਾਂਜੀ ਮੈਡਮ ਜੀ, ਅੱਜ ਈਦ ਦਾ ਤਿਉਹਾਰ ਮਨਾਇਆ ਜਾਂਦਾ ਮੁਸਲਮ ਭਾਈਚਾਰੇ ਦਾ, ਇਹਦੇ ਬਾਰੇ?
लेकिन रमज़ान के बाद वो नेकी का लबादा उतार कर रख देते हैं।
ਤੇ ਅਸੀਂ
हमारे कुरान जो साथ में रखे जाते हैं, फिर नहीं निकलते। हमारे कदम जो मस्जिदों की तरफ बढ़ने के आदी होते हैं, उनकी आदत खत्म हो जाती है। हम आज ईदगाह के मैदान के अंदर राज़ी करने की
ਹਾਂਜੀ ਸਰ, ਅੱਜ ਈਦ ਦੇ ਤਿਉਹਾਰ ਦੇ ਮੌਕੇ ਤੇ ਪਹੁੰਚੇ ਹੋ।
ਈਦ ਉਲ ਫਿਤਰ ਦੇ ਪਵਿੱਤਰ ਦਿਹਾੜੇ ਤੇ
अपने परवरदिगार को राज़ी करने की कोशिश की।
ਆਪਣੇ ਭਰਾਵਾਂ ਨੂੰ ਈਦ ਉਲ ਫਿਤਰ ਦੀ
रात भर दुआएं मांग कर अपने परवरदिगार के हुज़ूर रो रो कर
ਮਾਨਵਤਾ ਦਾ ਜਿਹੜਾ ਸੁਨੇਹਾ ਹੈ,
अपने परवरदिगार को राज़ी करने की कोशिश की।
ਤਿਉਹਾਰ ਮਨਾਉਣ ਰਲ ਮਿਲ ਕੇ।
आज ईद का दिन वो है जिस दिन परवरदिगार सबको अपनी रज़ा का परवाना अता करता है और मग़फ़िरत का वादा करता है।
ਲੱਖ ਲੱਖ ਵਧਾਈਆਂ।
हदीस पाक के अंदर आता है।
मग़फ़िरत कुल्ली
ਮੈਂ ਇੰਸਪੈਕਟਰ ਹਰਜਿੰਦਰ ਸਿੰਘ, ਇੰਚਾਰਜ ਸੀਆਈਏ ਮਲੇਰਕੋਟਲਾ।
ਹਾਜ਼ਰੀਨ ਮੁਹਤਰਮ,
ਤੇ ਪੰਜਾਬ ਪੁਲਿਸ ਵੱਲੋਂ ਈਦ ਦੇ ਇਸ ਪਵਿੱਤਰ ਤਿਉਹਾਰ ਦੇ ਉੱਤੇ ਸਾਰੇ ਦੇਸ਼ ਵਾਸੀਆਂ ਤੇ ਮਲੇਰਕੋਟਲਾ ਵਾਸੀਆਂ ਨੂੰ ਲੱਖ ਲੱਖ ਵਧਾਈ।
हम सब के लिए।
ਹਾਂਜੀ ਪ੍ਰਧਾਨ ਜੀ, ਅੱਜ ਈਦ ਦਾ ਤਿਉਹਾਰ ਮਨਾਇਆ ਜਾਂਦਾ ਵੱਡੀ ਈਦਗਾਹ ਦੇ ਵਿੱਚ, ਇਹਦੇ ਬਾਰੇ ਕੀ ਕਹਿਣਾ, ਮੈਸੇਜ?
ਸ਼ੁਕਰੀਆ ਜੀ ਤੁਹਾਡਾ ਬਹੁਤ ਬਹੁਤ। ਅਸੀਂ ਅੱਜ ਸਾਰੇ ਮੁਸਲਿਮ ਭਾਈਚਾਰੇ ਨੂੰ, ਮਲੇਰਕੋਟਲਾ, ਪੰਜਾਬ, ਇੱਥੋਂ ਤੱਕ ਹਿੰਦੁਸਤਾਨ, ਪੂਰੀ ਦੁਨੀਆ ਦੇ ਮੁਸਲਮਾਨਾਂ ਨੂੰ ਅੱਜ ਈਦ ਦੀ ਮੁਬਾਰਕਬਾਦ। ਔਰ ਅਸੀਂ ਅਮਨ ਅਮਾਨ ਦੇ ਨਾਲ ਇਹ ਤਿਉਹਾਰ ਮਨਾਇਆ ਜਾਵੇ ਔਰ ਸਾਰੇ ਦੁਨੀਆ ਦੇ ਮੁਸਲਮਾਨਾਂ ਲਈ ਮੁਬਾਰਕ।